ਇਸ ਕਮਰੇ 'ਚ ਆਪਾਂ ਰਾਤ ਰੁਕੇ ਸੀ ਤੇ ਕਮਰੇ 'ਚ ਰੁਕਣ ਦਾ ਫਾਇਦਾ ਇਹੀ ਹੁੰਦਾ ਹੈ ਕਿ ਇੱਕ ਤਾਂ ਤੁਹਾਡਾ ਜਿਹੜਾ ਸਮਾਨ ਹੈ ਉਹ ਸੇਫ ਰਹਿੰਦਾ ਹੈ, ਦੂਜਾ ਨਹਾਉਣਾ ਧੋਣਾ ਹੋ ਜਾਂਦਾ, ਕੱਪੜੇ ਕੁੱਪੜੇ ਧੋਣੇ ਹੋਣ ਤੇ ਉਹ ਵੀ ਫਾਇਦੇ 'ਚ ਹੁੰਦਾ ਹੈ। ਤੇ ਬਾਹਰ ਕਿਤੇ ਹੋਰ ਰੁਕਣ ਨਾਲੋਂ ਬੰਦਾ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ ਹੈ। ਬਣਦੀ ਗੱਲ ਜੀ। ਤੇ ਲਓ ਜੀ, ਆਪਾਂ ਹੁਣ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਪਹੁੰਚੇ ਹਾਂ ਸੁਲਤਾਨਪੁਰ ਲੋਧੀ ਦੇ ਰੇਲਵੇ ਟਰੈਕ ਤੇ। ਉਧਰੋਂ ਰੇਲ ਵੀ ਮਾਰਦੀ ਹੈ ਹਾਰਨ ਜੀ, ਤੇ ਇਧਰ ਸੁੰਨ ਸਰਾਂ ਪਸਰੀ ਹੋਈ ਹੈ, ਕਿਉਂਕਿ ਕੁਛ ਕੁ ਵਿਰਲੇ ਨੇ ਆ 5, 7, 10 ਜਣੇ ਜਿਹੜੇ ਰੇਲ ਦਾ ਫਾਇਦਾ ਉਠਾਉਣਗੇ। ਤੇ ਆਪਾਂ ਵੀ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਵੱਲ। ਜੀ, ਆਪਾਂ ਪਹੁੰਚੇ ਹਾਂ ਜੀਰਾ।
ਇੱਧਰ ਆ ਕੇ ਬਹਿ, ਮੈਨੂੰ ਬਹਿ ਕੇ ਬਾਹਰ।
ਜੀਰੇ ਦਾ ਇਹ ਬੱਸ ਸਟੈਂਡ। ਲਓ ਜੀ, ਆਪਾਂ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਤੇ ਇਹ ਜੀ ਗੁਰਦੁਆਰਾ ਸਾਹਿਬ, ਤੀਜਾ ਤਖਤ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇਧਰ ਜੋੜੇ ਘਰ ਤੇ ਮੇਨ ਦਫ਼ਤਰ ਆ ਗਿਆ, ਉਸ ਤੋਂ ਬਾਅਦ ਸਰਾਂ ਤੇ ਇਧਰ ਆ ਗਏ ਸਰੋਵਰ ਸਾਹਿਬ।
ਇਧਰ ਹੈ ਜੀ ਗੁਰਦੁਆਰੇ ਦਾ ਲੰਗਰ ਹਾਲ। ਗੁਰਦੁਆਰਾ ਦਾ ਮੁਕੰਮਲ ਝਾਕਾ। ਆਪਾਂ ਪਹੁੰਚੇ ਹਾਂ ਗੁਰਦੁਆਰਾ ਦਮਦਮਾ ਸਾਹਿਬ। ਦਮਦਮਾ ਸਾਹਿਬ ਦਾ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਹਾਲ। ਇਧਰ ਹੈ ਜੀ ਦੀਵਾਨ ਹਾਲ। ਤੇ ਇਹ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਦਮਦਮਾ ਸਾਹਿਬ ਅਕਾਲ ਤਖਤ। ਇਸ ਦਰਖਤ ਦੇ ਨਾਲ, ਕਰੀਰ ਦੇ ਦਰਖਤ ਨਾਲ ਸਤਿਗੁਰਾਂ ਨੇ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਲਓ ਜੀ, ਆਪਾਂ ਪਹੁੰਚੇ ਅੱਜ ਪੰਜ ਤਖਤਾਂ ਦੀ ਯਾਤਰਾ ਕਰਦੇ ਹੋਏ ਆਪਾਂ ਪਹੁੰਚੇ ਹਾਂ ਤੀਜੇ ਤਖਤ, ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ। ਤੇ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਇਹ ਹੈ ਜੀ ਤਖਤ ਸ੍ਰੀ ਦਮਦਮਾ ਸਾਹਿਬ ਦਾ ਇਤਿਹਾਸ। ਵੀਡੀਓ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ।